ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਜੁੜੇ ਹੋ ਅਣਵੰਡਿਆ ਪੰਜਾਬ ਨਾਲ। ਜਿਵੇਂ ਕਿ ਸਾਰਿਆਂ ਨੂੰ ਪਤਾ ਹੀ ਹੈ ਕਿ ਜਿਹੜੀ ਟ੍ਰੈਫਿਕ ਪੁਲਿਸ ਹੈ, ਉਹ ਚਲਾਨ ਕੱਟਣ ਦੇ ਬਹੁਤ ਹੀ ਸਖਤ ਹੋ ਰਹੀ ਹੈ। ਜਿਵੇਂ ਕਿ ਗਰੀਬ ਬੰਦੇ ਨੇ, ਕੋਈ ਵੀ ਮਜ਼ਦੂਰ ਹੈ, ਮਿਸਤਰੀ ਹੈ ਜਾਂ ਜੋ ਵੀ ਕੋਈ ਰੂਟੀਨ ਦੇ ਵਿੱਚ ਦੁਕਾਨਦਾਰ ਆਪਣੇ ਕੰਮ ਤੇ ਜਾਂਦਾ, ਉਹਨਾਂ ਕੋਲ ਕਾਗਜ਼ ਪੱਤਰ ਪੂਰੇ ਨਹੀਂ ਹੁੰਦੇ ਜਾਂ ਉਹਨਾਂ ਵੱਲੋਂ ਕੋਈ ਗਲਤੀ ਕੀਤੀ ਜਾਂਦੀ ਹੈ, ਕੋਈ ਮੋਬਾਈਲ ਤੇ ਗੱਲ ਕਰ ਰਿਹਾ ਜਾਂ ਕੋਈ ਕੋਈ ਅਣਗਹਿਲੀ ਕਰ ਰਿਹਾ, ਤਾਂ ਉਸ ਦਾ ਚਲਾਨ ਮੌਕੇ ਤੇ ਕੱਟਿਆ ਜਾਂਦਾ। ਪਰ ਤੁਸੀਂ ਦੇਖੋ, ਇਹ ਮਾਨਸਾ ਤਿੰਨ ਕੋਨੀਆਂ ਦੀ ਤਸਵੀਰ ਹੈ, ਜਿੱਥੋਂ ਕਿ ਇੱਕ ਬੱਸ ਲੰਘ ਰਹੀ ਹੈ, ਜਿੱਥੇ ਕਿ ਗ੍ਰੀਨ ਲਾਈਟ ਸਾਹਮਣੇ ਵਾਲੀ ਹੋਈ ਹੈ, ਪਰ ਉਸ ਬੱਸ ਵਾਲੇ ਨੇ ਦੋ ਸਕਿੰਟ ਵੀ ਰੁਕਣ ਦੀ ਕੋਸ਼ਿਸ਼ ਨਹੀਂ ਕੀਤੀ। ਦੇਖੋ, ਤੁਸੀਂ ਇਸ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ, ਜੋ ਅ, ਸੱਜੇ ਹੱਥ ਮੁੜਨ ਵਾਲਾ ਇਸ਼ਾਰਾ ਹੈ, ਉਹ ਬੱਸ ਲੰਘਣ ਤੋਂ ਦੋ ਸਕਿੰਟ ਬਾਅਦ ਹੁੰਦਾ ਹੈ, ਪਰ ਇਸ ਨੇ ਦੋ ਚਾਰ ਸਕਿੰਟਾਂ ਦੀ ਖਾਤਰ ਕਿਸੇ ਦੂਸਰੇ ਲੋਕਾਂ ਦੀਆਂ ਜਾਨ ਨੂੰ ਖਤਰੇ ਵਿੱਚ ਪਾਇਆ। ਕੀ ਕਹਿਣਾ ਚਾਹੋਗੇ ਇਹੋ ਜਿਹੇ ਡਰਾਈਵਰਾਂ ਬਾਰੇ, ਜੋ ਕਿ ਇੰਨੀ ਅਣਗਹਿਲੀ ਕਰਦੇ ਨੇ, ਇੱਕ ਆਪਣੇ ਸਿਰਫ ਦੋ ਦੋ ਸਕਿੰਟ, ਪੰਜ ਪੰਜ ਸਕਿੰਟਾਂ ਬਾਰੇ ਅ, ਸਕਿੰਟਾਂ ਵਾਸਤੇ ਕਿਸੇ ਦੀ ਜਾਨ ਜੋਖਮ ਵਿੱਚ ਪਾਉਂਦੇ ਨੇ? ਹਾਲਾਂਕਿ ਸਾਰੇ ਡਰਾਈਵਰ ਵੀਰ ਇੱਕੋ ਜਿਹੇ ਨਹੀਂ ਹੁੰਦੇ, ਉਹ ਵੀ ਅ, ਕੁਛ ਨਾ ਕੁਛ ਅਜਿਹੀਆਂ ਤਕਨੀਕੀਆਂ ਦੇ ਕੇ ਦੋ ਸਕਿੰਟ, ਪੰਜ ਸਕਿੰਟ ਰੁਕ ਜਾਂਦੇ ਨੇ। ਪਰ ਇਸ ਬੱਸ ਡਰਾਈਵਰ ਬਾਰੇ ਕੀ ਕਹਿਣਾ ਚਾਹੋਗੇ, ਜੋ ਕਿ ਆਪਣੀ ਵਾਰੀ ਆਉਣ ਤੋਂ ਪੰਜ ਸਕਿੰਟ ਦੀ ਵੇਟ ਨਹੀਂ ਕਰ ਸਕਿਆ, ਉਸ ਤੋਂ ਪਹਿਲਾਂ ਹੀ ਇਸ ਨੇ ਲੋਕਾਂ ਦੀ ਜਾਨ ਜਾਨ ਨੂੰ ਜੋਖਮ ਵਿੱਚ ਪਾਉਣ ਦੀ ਕੋਸ਼ਿਸ਼ ਕੀਤੀ ਹੈ? ਇਸ ਵੀਡੀਓ ਨੂੰ ਵੀ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤੇ ਕਮੈਂਟਾਂ ਦੇ ਵਿੱਚ ਦੱਸੋ ਤੇ ਇਹੋ ਜਿਹੇ ਡਰਾਈਵਰਾਂ ਦੇ ਉੱਤੇ ਕੀ ਕਾਰਵਾਈ ਹੋਣੀ ਚਾਹੀਦੀ ਹੈ। ਧੰਨਵਾਦ ਜੀ।